ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਸ਼ਿਕਾਰ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਆਉਂਦੇ ਨੇ, ਲਾਈਕ ਆਉਂਦੇ ਨੇ, ਕਮੈਂਟ, ਜਿੰਨੇ ਵੀਰ ਭਰਾ ਬੜਾ ਪਿ- ਪਿਆਰ ਦੇਂਦੇ ਸ਼ਿਕਾਰ ਡੇਅਰੀ ਫਾਰਮ ਨਾੜ ਗਿਆਰਾਂ ਨੂੰ।
ਹਾਂਜੀ, ਤੇ ਅੱਜ ਅੱਜ ਕਿੰਨੀਆਂ ਝੋਟੀਆਂ?
ਆ ਅੱਜ ਝੋਟੀਆਂ ਹੀ ਤਿੰਨ ਹੀ, ਉਹ ਇੱਕ ਸੇਲ ਹੋ ਗਈ ਅੰਦਰ ਤੇ ਦੋ ਨੇ ਹੁਣ ਇਸ ਟਾਈਮ ਤੇ।
ਹਾਂਜੀ। ਹਾਂਜੀ, ਐਡਰੈਸ ਦੱਸ ਦਿਓ ਪਹਿਲਾਂ ਆਪਣਾ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਬਾਹਠ ਅੱਠ ਤਰਤਾਲੀ ਪਝੱਤਰ ਇੱਕ ਸੌ ਜੀ।
ਤੇ ਅੱਜ ਮਈਆਂ ਹੈਗੀਆਂ ਸਿਰੇ ਦੀਆਂ।
ਹਾਂਜੀ।
ਸਿਰੇ ਦੀਆਂ ਤੇ ਰੇਟ ਕਰਨੇ ਅੱਜ ਫੇਰ ਜਾਇਜ਼।
ਜੈਡ।
ਅੱਜ ਕੋਈ ਵੇਚਣ ਵਾਲਾ ਵੀਰ ਵੀ ਲੈ ਜੇ, ਅੱਜ ਰੇਟ ਫੇਰ ਜਾਇਜ਼ ਹੋਣੇ ਆ।
ਵੀਰ ਜੀ, ਝੋਟੀ ਦੂਜਾ ਸੂਆ ਵਾ,
ਦੂਜਾ ਸੂਆ।
ਨੌ ਕਿਲੋ ਜਿਹੜਾ ਦੁੱਧ ਤਿਆਰ ਆ, ਤੇ ਛੇਵਾਂ ਥੇਣਾ ਜੋ ਹੋਇਆ ਸੂਈ ਨੂੰ।
ਨੌ ਕਿਲੋ ਹੈ। ਛੇਵੇਂ ਦਿਨ ਦੀ ਤੇ ਲੇਵੇ ਦੀ ਸਫਾਈ ਵੇਖੋ ਕਿੰਨੀ ਆ।
ਕਿਸੇ ਨੇ ਝੋਟੀ ਸਾਂਭੀ ਨਹੀਂ ਹੈਗੀ ਉਦਾਂ
ਹਾਂਜੀ, ਸਾਂਭੀ ਨਹੀਂ, ਪਰ ਲੇਵਾ ਓਨਾ ਹੀ ਗਾੜ ਤੇ ਓਡਾ ਹੀ ਪਛਾੜ।
ਉਹਦਾ ਹੀ ਪਛਾੜ।
ਥਣ ਤੇ ਨਾੜਾਂ ਨੂੜਾਂ ਚੰਗੀਆਂ ਨੇ। ਵੇਖੋ ਕੱਦ ਕਾਠ ਵੀ ਚੰਗਾ, ਥੋੜੀ ਜਿਹੀ ਲਿੱਸੀ ਹੈ ਜ਼ਰੂਰ ਆ, ਪਰ ਚੰਗੀ ਝੋਟੀ ਆ। ਥਣ ਲੇਵੇ ਦੀ ਸਾਫ਼ ਆ ਤੇ ਕੱਦ ਕਾਠ ਵੀ ਚੰਗਾ, ਲੇਵੇ ਦੀ ਬਹੁਤ ਸਾਫ਼ ਆ, ਥਣ ਦੀ ਕੁਆਲਿਟੀ ਵੀ ਚੰਗੀ। ਲੈ ਆਓ ਵੀਰ ਜੀ। ਕੱਦ ਕਾਠ ਵੀ ਚੰਗਾ ਤੇ ਥਣ ਦੀ ਕੁਆਲਿਟੀ ਵੇਖੋ ਕਿੱਡੀ ਸ਼ਾਨਦਾਰ ਆ ਮਹੀਂ ਦੀ। ਬਹੁਤ ਹੀ ਚੰਗੀ ਝੋਟੀ ਆ ਤੇ ਲੇਵਾ ਓਨਾ ਹੀ ਗਾੜ ਤੇ ਓਡੀ ਪਛਾੜ। ਥਣ ਵੇਖੋ ਕਿੱਡਾ ਸ਼ਾਨਦਾਰ, ਥੋੜੀ ਜਿਹੀ ਡਰਦੀ ਆ ਪਰ ਚੰਗੀ ਆ, ਸਿੰਗ ਸੁੰਗ ਦੀ ਕੁਆਲਿਟੀ ਨਿੱਕੀ ਆ। ਹਾਂਜੀ, ਤੇ ਲੇਵੇ ਦੀ ਸਫਾਈ ਵੇਖੋ ਕਿੰਨੀ ਲੇਵੇ ਦੀ।
ਕੋਈ ਟਾਈਮ ਨਹੀਂ ਜੇ ਹੈਗਾ, ਤੇ ਹਜੇ ਟਾਈਮ ਡੇਢ ਦਾ ਜੇ, ਹਜੇ ਤੇ ਸ਼ਾਮਾਂ ਨੂੰ ਪੂਰੀ ਬਣ ਜਾਂਦੀ ਆ।
ਟਾਈਮ ਨਹੀਂ ਹੈਗਾ ਕੋਈ, ਪਰ ਲੇਵੇ ਦੀ ਸਫਾਈ ਆ। ਡੇਢ ਵਜਾ ਜੀ। ਹਾਂਜੀ, ਸ਼ਾਮਾਂ ਨੂੰ ਪੂਰੀ ਬਣ ਜਾਂਦੀ ਆ। ਤੇ ਮਗਰ ਕੀ ਇਹਦੇ?
ਹਾਂਜੀ ਹਾਂਜੀ। ਮਗਰ ਇਹਦੇ ਵਿੱਚ ਹੀ ਕੱਟਾ ਜੇ ਮੇਰੇ ਹਿਸਾਬ ਨਾਲ, ਇੱਕ ਹੱਟੀ ਜੇ।
ਕੱਟੀ ਆ ਤੇ ਚੰਗੀ ਝੋਟੀ ਆ, ਥਣ ਲੇਵੇ ਦੀ ਸਾਫ਼ ਆ, ਪਰ ਵਧੀਆ ਚੰਗੀ ਕੁਆਲਿਟੀ ਦੀ ਆ।
ਹਾਂਜੀ,
ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਬਹੁਤ ਸ਼ਾਨਦਾਰ ਜੀ।
ਆ ਵੀਰ ਜੀ ਨਹੀਂ ਆਂਦੀ, ਤੁਹਾਨੂੰ ਬੱਚਾ ਲਾ ਕੇ ਵਿਖਾ ਹੀ ਦਿੰਨੇ ਆ, ਕਿਹੜਾ ਤਸੱਲੀ ਹੋਏਗੀ।
ਹਾਂਜੀ ਹਾਂਜੀ ਹਾਂਜੀ। ਇਹ ਵਿੱਚ ਸ਼ਿਕਾਰ ਡੇਅਰੀ ਫਾਰਮ ਤੇ ਇੰਨਾ ਭੈਣ ਭਰਾ ਪ- ਪ- ਪਿਆਰ ਦਿੰਦੇ ਆ ਨਾ, ਉਦਾਂ ਵੀਡੀਓ ਪਾਈ ਸੀ, ਉਦਾਂ ਹੀ ਮਾਲ ਵੇਚ ਗਿਆ ਇੱਕ ਰੇਟ।
ਹਾਂਜੀ, ਰੇਟ ਆਪਣਾ ਜਾਇਜ਼ ਹੁੰਦਾ ਹੈ।
ਆਪ ਹੁਣ ਆਹ ਜਿਹੜੀ ਝੋਟੀ ਹੈ ਨਾ, ਵੇਚਣ ਵਾਲਾ ਵੀ ਖੜ ਸਕਦਾ।
ਹਾਂਜੀ, ਕੋਈ ਵੇਚਣ ਵਾਲਾ ਵੀਰ ਵੀ ਲੈ ਜੇ।
ਕੋਈ ਇਹਦਾ ਮੁੱਲ ਸੱਤਰ ਨਹੀਂ ਤੇ ਨਾ ਇਹ ਪੈਂਹਠ ਹੋਣੀ, ਸੱਠ ਹਜ਼ਾਰ ਦੀ ਝੋਟੀ ਦੇਣੀ ਆ, ਜਾਇਜ਼ ਰੇਟ ਆ।
ਹਾਂਜੀ, ਦੇਣੀ ਆ ਬਸ ਜਾਇਜ਼ ਰੇਟ ਆ, ਪਰ ਕੋਈ ਦਿੰਦਾ ਨਹੀਂ ਇੰਨੇ।
ਕੋਈ ਭੈਣ ਭਰਾ ਖੜ ਕੇ ਫੇਰ ਵੇਚ ਸਕਦਾ, ਪਰ ਸੱਠ ਹਜ਼ਾਰ ਦੀ ਸੱਚਰ ਨਹੀਂ ਆਉਂਦੀ, ਇਹਦੇ ਮਗਰ ਵੀ ਕੱਟੀ ਜੇ।
ਹਾਂਜੀ, ਕੱਟੀ ਜ। ਹਾਂਜੀ, ਚੰਗੀ ਝੋਟੀ ਆ, ਵਧੀਆ ਕੁਆਲਿਟੀ ਦੀ ਆ, ਰੇਟ ਆ ਜਾਇਜ਼।
ਹਾਂਜੀ ਹਾਂਜੀ। ਕੋਈ ਕੋ- ਕੋਈ ਗੱਲ ਨਹੀਂ, ਜਿਹੜਾ ਭੈਣ ਭਰਾ ਕੋਈ ਫੋਨ ਫਾਨ ਆ ਲਾਏਗਾ ਨਾ, ਉਹਦਾ ਸੱਠ ਹਜ਼ਾਰ ਚ ਹੋਰ ਮਾਨ ਤਾਨ ਕਰ ਦਾਂਗੇ।
ਹੂੰ ਮਾਨ ਤਾਨ ਹੋ ਜਾਏਗਾ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ, ਪਸੰਪੀ ਬੰਦ ਹੋ ਫਿਰ ਇਹਨੂੰ। ਵੀਰ ਜੀ, ਥਣ ਵੇਖੋ ਕਿੱਡਾ ਕੱਟੀ ਝੋਟੀ ਨੇ ਸ਼ਾਨਦਾਰ ਕੱਢਿਆ ਤੇ ਲੇਵੇ ਤੇ ਨਾੜਾਂ ਬੜੀਆਂ ਚੰਗੀਆਂ ਨੇ, ਬਹੁਤ ਹੀ ਲੇਵੇ ਤੇ ਨਾੜਾਂ ਚੰਗੀਆਂ ਨੇ। ਥਣ ਵੇਖੋ ਕਿੱਡਾ ਸ਼ਾਨਦਾਰ ਕੱਢਿਆ, ਮੋਟਾ ਮੋਟਾ ਥਣ ਆ। ਮਾਰ ਦੋ ਵੀਰ ਜੀ ਧਾਰਾਂ।
ਉਧਰ ਉਧਰ ਹੀ। ਹੈ।
ਚਵਾਈ ਵੇਖੋ, ਮੋਟੀ ਮੋਟੀ ਝੋਟੀ ਨੂੰ ਚਵਾਈ ਲੱਗੀ, ਬਿਲਕੁਲ ਹੀ ਸਾਫ਼ ਚਵਾਈ ਆ। ਜਿੱਡਾ ਥਣ ਮੋਟਾ ਓਡੀ ਚਵਾਈ ਮੋਟੀ ਆ।
ਲੈ ਉਹਨਾਂ ਵੀ ਮਾਰ ਲਿਆ।
ਮਗਰਲਿਆਂ ਦੀ ਮਾਰ ਦੋ। ਮਗਰਲੀ ਦੀ ਵੇਖੋ ਕਿੱਡੀ ਚਵਾਈ ਮੋਟੀ ਆ, ਬਹੁਤ ਹੀ ਸਾਫ਼ ਚਵਾਈ ਆ, ਕੋਈ ਭੂਰ ਛੱਟਾ ਨਹੀਂ ਹੈਗਾ, ਬਿਲਕੁਲ ਹੀ ਸਾਫ਼ ਚਵਾਈ।
ਚੱਲ
ਛੱਡ ਦੋ,
ਵੀਰ ਜੀ, ਝੋਟੀ ਮੈਂ ਬਹੁਤਾ ਨਹੀਂ ਕਹਿੰਦਾ, ਗਿਆਰਾਂ ਕਿਲੋ ਤੋਂ ਦੁੱਧ ਪਲ ਪਲ ਪਲੱਸ ਹੋਏਗਾ ਜੀ। ਛੇ ਦਿਨ ਸੂਈ, ਨੌਂ ਕਿਲੋ ਹੋਣੀ ਤਾਂ ਦੀ ਕੋਲ।
ਫੇਰ ਇੱਕ ਵਾਰੀ ਖੋਲ ਦੋ ਝੋਟੀ, ਕੋਈ ਗੱਲ ਨਹੀਂ। ਪਰ ਲੇਵੇ ਲੂਵੇ ਦੀ ਸਾਫ਼ ਆ। ਮਗੜੇ ਦੇ ਕੱਟੀ ਆ ਗਈ ਆ, ਮਗਰ ਕੱਟੀ ਇਹਦੇ ਡਬਲ ਫਾਇਦਾ ਹੋ ਗਿਆ।
ਹਾਂਜੀ
ਥਣ ਦੀ ਕੁਆਲਿਟੀ ਵੇਖੋ ਤੇ ਲੇਵੇ ਦੇ ਨਾੜਾਂ ਚੰਗੀਆਂ ਨੇ, ਬਹੁਤ ਹੀ ਚੰਗੀ ਝੋਟੀ ਆ, ਸਾਫ ਸੁਥਰੀ ਲੇਵੇ ਦੀ। ਵੇਖੋ ਥਣ ਥੁਣ ਜ਼ਿਆਦਾ ਚੰਗਾ ਕੱਟਿਆ ਆ। ਵੇਖੋ ਲੇਵੇ ਦੀ ਬਹੁਤ ਸਾਫ ਆ, ਚੰਗੀ ਝੋਟੀ।
ਵੀਰ ਜੀ, ਇੰਨੇ ਦਾ ਹੁੰਦਾ ਵੀ ਕੀ ਹੈ, ਸੱਠ ਦੀ ਆਖਿਆ ਨਾ, ਜੈਸ ਨੂੰ ਅਠਵੰਜਾ ਹਜ਼ਾਰ ਦੀ ਕੋਈ ਦੇ ਨਹੀਂ ਸਕਦਾ।
ਹਾਂਜੀ, ਅਠਵੰਜਾ ਹਜ਼ਾਰ ਦੀ ਕੋਈ ਦਿੰਦਾ ਨਹੀਂ ਆ। ਵੇਖੋ ਥਣ ਥੁਣ ਦੀ ਕੁਆਲਿਟੀ ਤੇ ਲੇਵੇ ਦੀ ਸਾਫ ਆ। ਕੋਈ ਵੇਚਣ ਵਾਲਾ ਵੀਰ ਵੀ ਲੈ ਜੇ, ਕੱਦ ਕਾਠ ਚੰਗਾ ਏ ਤੇ ਚੰਗੀ ਏ, ਵਧੀਆ ਏ, ਸਾਫ ਤੇ ਸੁਥਰੀ ਝੋਟੀ ਆ।
ਹਾਂਜੀ ਹਾਂਜੀ
ਮਗਰ ਆ ਗਈ ਕੱਟੀ ਤੇ ਡਬਲ ਫਾਇਦਾ ਹੋ ਜਾਣਾ ਵਾ। ਤੇ ਥਣ ਤੇ ਨਾੜਾਂ ਨੂੜਾਂ ਚੰਗੀਆਂ ਨੇ ਲੇਵੇ ਤੇ ਵੀ।
ਹਾਂਜੀ ਵੀਰ ਜੀ, ਇੰਨੇ ਦੀ ਇਹ ਹੋਣੀ ਜੇ ਅਠਵੰਜਾ ਹਜ਼ਾਰ ਦੀ ਹੋਣੀ,
ਹੂੰ ਹਾਂਜੀ, ਅਠਵੰਜਾ ਹਜ਼ਾਰ ਦੀ ਹੋਣੀ ਆ, ਪਰ ਲੇਵੇ ਲੂਵੇ ਦੀ ਸਾਫ ਆ ਤੇ
ਇੰਨੇ ਦੀ ਕੋਈ ਦਿੰਦਾ ਨਹੀਂ ਹੈਗਾ।
ਦਿੰਦਾ ਨਹੀਂ ਉਹਦਾ ਅਠਵੰਜਾ ਹਜ਼ਾਰ ਦੀ, ਪਰ ਚੰਗੀ ਆ, ਸਾਫ ਸੁਥਰੀ ਬੜੀ ਆ।
ਹਾਂਜੀ ਵੀਰ ਜੀ, ਦੂਜੇ ਸੂਏ ਝੋਟੀ ਆ ਗਈ ਨੀਲੀ ਰਾਵੀ, ਟੇਢਾ ਕੱਟ ਤੇ ਮਾਨਕੀ ਅੱਖ।
ਨੀਲੀ ਦੀ ਆ ਗਈ, ਨੀਲੀ ਰਾਵੀ, ਟੇਢਾ ਕੱਟ ਤੇ ਮਾਨਕੀ ਅੱਖ, ਲੀਲੀ ਰਾਵੀ ਤੋਹਫਾਈ।
ਹਾਂਜੀ, ਪੂਰੀ ਹਾਂਜੀ ਸੂਈ ਹੈ, ਪੂਰੀ ਵੱਡੀ ਹੈ, ਦਸ ਕਿਲੋ ਜਿਹੜਾ ਇਸ ਟਾਈਮ ਤੇ ਦੁੱਧ ਹੰਡੇ ਵਾਲਾ।
ਸੂਈ ਆ, ਦਸ ਕਿਲੋ ਦੁੱਧ ਆ, ਪਰ ਲੇਵੇ ਲੂਵੇ ਦੀ ਸਾਫ ਆ, ਜਿੱਡੀ ਗਾੜ ਆ ਓਡੀ ਪਛਾੜ ਆ ਇਹਦੀ ਵੀ।
ਅੱਜ ਛੇਵਾਂ ਦਿਨ ਸੂਈ ਨੂੰ ਆ ਜਾ ਉਹ ਜਵਾਕ
ਆ ਜੇ ਮਗਰ ਕਟਾ, ਪਰ ਚੰਗੀ ਆ। ਹਾਂਜੀ ਵੀਰ ਜੀ, ਖੋਲੋ ਫਿਰ ਝੋਟੀ। ਓਨੀ ਗਾੜ ਲੇਵੇ ਦੀ ਪਛਾੜ ਤੇ ਓਡੀ ਗਾੜ, ਪਰ ਵੱਡੀ ਆ, ਫੁੱਲ ਸਾਈਜ਼ ਝੋਟੀ ਆ।
ਫੁੱਲ ਸਾਈਜ਼।
ਲੀਲੀ ਰਾਵੀ ਚ ਆ ਗਈ, ਟੇਢੇ ਕੱਟ ਚ ਆ ਗਈ। ਵੇਖੋ ਝੋਟੀ ਸਾਫ ਤੇ ਸੁਥਰੀ ਕੱਟੀ ਆ, ਜਿਆਦੀ ਸਾਫ ਸੁਥਰੀ ਆ ਤੇ ਲੇਵੇ ਦੀ ਸਫਾਈ ਵੇਖੋ ਕਿੱਡੀ ਆ, ਜਿਆਦੀ ਵਧੀਆ ਤੇ ਸਿਰੇ ਦੀ ਝੋਟੀ ਆ ਜਿਹਨੂੰ ਆਂਦੇ ਕੁਆਲਿਟੀ। ਪਿੱਠ ਪੁੜਾ ਵੇਖੋ ਝੋਟੀ ਦਾ ਕਿੱਡਾ ਏ ਤੇ ਕੱਦ ਕਾਠ ਵੀ ਪੂਰਾ ਵੱਡਾ ਆ ਗਿਆ, ਪਰ ਚੰਗੀ ਏ ਜਿਹਨੂੰ ਆਂਦੇ ਪਿਓਰ ਲੀਲੀ ਦੀ ਆ ਗਈ, ਟੇਢਾ ਕੱਟ ਆ ਗਿਆ, ਪਰ ਚੰਗੀ ਵਧੀਆ।
ਵੀਰ ਜੀ, ਤੁਹਾਨੂੰ ਕਿਹਾ ਸੀ ਰੇਟ ਜਾਇਜ਼ ਨੇ ਤੇ ਮਾਲ ਸਾਫ ਸੁਥਰਾ।
ਰੇਟ ਜਾਇਜ਼ ਆ ਤੇ ਕੋਈ ਵੇਚਣ ਵਾਲਾ ਵੀਰ ਵੀ ਲੈ ਜੇ।
ਵੀਰ ਖਾਲ ਛੇਵਾਂ ਦਿਨ ਅੱਜ ਸੂਈ ਨੂੰ ਹੋਇਆ, ਦਸ ਕਿਲੋ ਨੈਟ ਦੁੱਧ ਤਿਆਰ ਆ ਤੇ ਧਾਰ ਏਡੇ ਏਡੀ ਮੋਟੀ ਆ।
ਦਸ ਕਿਲੋ ਪੱਕਾ। ਤੇ ਇਹ ਤੇ ਦੁੱਧ ਕਿੰਨਾ ਚਵਾ ਦੇਗੀ? ਦੁੱਧ ਕਿੰਨਾ ਚਵਾ ਦੇਗੀ?
ਦੁੱਧ
ਵੇਖੋ ਕਿੱਡੀ ਸਾਫ ਆ, ਪਰ ਚੰਗੀ ਝੋਟੀ ਆ, ਵਧੀਆ ਕੁਆਲਿਟੀ ਦੀ ਆ। ਵੀਰ ਜੀ, ਵੀਰ ਜੀ ਦੁੱਧ ਕਿੰਨਾ ਚਵਾ ਜਾਏਗੀ?
ਦੁੱਧ ਵੀਰ ਜੀ ਬਾਰਾਂ ਪਲੱਸ।
ਚਲੋ ਠੀਕ ਹੈ ਜੀ।
ਹਾਂਜੀ
ਤੇ ਇਹਦਾ ਮੁੱਲ ਜਾਇਜ਼?
ਮੁੱਲ ਜਾਇਜ਼ ਇਹਦਾ।
ਹਾਂਜੀ।
ਦੇ ਦੀ ਇੱਕ ਦੀ।
ਜਾਣ ਦੋ ਜਾਇਜ਼ ਜੀ।
ਜੋ ਆਖੋਗੇ।
ਜਾਣ ਦੋ ਪਚਾਨਵੇਂ ਦੀ।
ਬਾਨਵੇਂ ਹਜ਼ਾਰ ਦੀ।
ਪਰ ਲੇਵੇ ਲੂਵੇ ਦੀ ਸਾਫ ਆ, ਕੋਈ ਦੰਦਾ ਨਹੀਂ ਬਾਨਵੇਂ ਦੀ।
ਹਾਂਜੀ।
ਥਣ ਥੁਣ ਦੀ ਕੁਆਲਿਟੀ ਵੇਖੋ, ਉਂਡੀ ਗਾੜ ਤੇ ਓਡੀ ਪਛਾੜ, ਲੀਲੀ ਰਾਵੀ ਆ ਗਈ ਟੇਡੇ ਕੱਟ ਚ।
ਵੀਰ ਕੋਈ ਬਾਨਵੇਂ ਨਹੀਂ, ਕੁਛ ਨਹੀਂ, ਇਹ ਝੋਟੀ ਦੇਣੀ ਹੈ ਆ ਨੱਬੇ ਹਜ਼ਾਰ ਦੀ।
ਹਾਂ ਨਾ ਨੱਬੇ ਹਜ਼ਾਰ ਦੀ।
ਹਾਂ, ਵੱਡੀ ਝੋਟੀ ਫੁੱਲ ਸਾਈਜ਼।
ਲੇਵੇ ਲੇਵੇ ਲੂਵੇ ਦੀ ਸਾਫ ਆ।
ਵੇਖ ਲਓ।
ਹਾਂਜੀ, ਚੰਗੀ ਝੋਟੀ ਆ। ਇੱਥੇ ਆਏ ਇੱਕ ਟਾਈਮ ਆਪਣੀ ਦੋ ਟਾਈਮ ਤਸੱਲੀ ਕਰੇ, ਸੂਈਆਂ ਝੋਟੀਆਂ ਨੇ, ਚੰਗੀਆਂ ਨੇ, ਰੇਟ ਆ ਜਾਇਜ਼।
ਇੰਨੇ ਦੀ ਕੋਈ ਝੋਟੀ ਨਹੀਂ ਦਿੰਦਾ ਅਠਵੰਜਾ ਹਜ਼ਾਰ।
ਦੁੱਧ ਵੀ ਨੌ ਦਸ ਕਿਲੋ ਤਿਆਰ ਹੈ।
ਨੌ ਕਿਲੋ ਐਕਸਟਰਾ ਟਾਈਮ ਤੇ।
ਨਾੜਾਂ ਨੂੜਾਂ ਚੰਗੀਆਂ ਨੇ, ਮਗਰ ਵੀ ਕੱਟੀ, ਡਬਲ ਫਾਇਦਾ ਆ ਗਿਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਐਡਰੈਸ?
ਵੀਰ ਜੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ ਬਾਹਠ ਅੱਠ ਤਰਤਾਲੀ ਪਚੱਤਰ ਇੱਕ ਸੌ। ਉਧਰ ਥੋੜਾ ਕੈਮਰਾ ਮਾਰ ਦਿਓ।
ਹਾਂਜੀ, ਚੰਗੀਆਂ ਝੋਟੀਆਂ ਨੇ, ਇੱਥੇ ਆਏ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰੇ।
ਹਾਂਜੀ।
ਹਾਂਜੀ ਵੀਰ ਜੀ, ਸਤਿ।